ਨਾਮ ਸਿਮਰਨ, ਸ਼ਬਦ ਕੀਰਤਨ ਸਰਵਨ ਕਰਦੀ ਸੰਗਤ, ਇਹ ਰੂਹਾਨੀ ਤਸਵੀਰਾਂ ਨੇ Gwalior ਦੇ ਗੁਰਦੁਆਰਾ ਸਾਹਿਬ ਦਾਤਾ ਬੰਦੀ ਛੋੜ ਦੀਆਂ। ਹਰ ਵਰੇ ਇਸੇ ਸਥਾਨ ਤੇ ਗੁਰੂ ਸਾਹਿਬ ਦੀ ਰਿਹਾਈ ਵਾਲੀ ਅੱਸੂ ਦੀ ਮੱਸਿਆ ਨੂੰ ਸੰਗਤਾਂ ਵੱਡੀ ਗਿਣਤੀ 'ਚ ਪਹੁੰਚਦੀਆਂ ਨੇ ਅਤੇ ਗੁਰੂ ਘਰ ਨਤਮਸਤਕ ਹੋ ਕੇ ਗੁਰੂ ਦੀਆਂ ਅਸੀਸਾਂ ਹਾਸਲ ਕਰਦੀਆਂ ਨੇ।
ਜੋ ਚਾਰ ਸੌ ਸਾਲਾ ਬੰਦੀ ਛੋੜ ਸਥਾਨ ਇਸ ਸਥਾਨ ਤੇ ਮਨਾਉਣਾ ਸੀਗਾ, ਉਹ ਨਹੀਂ ਮਨਾਇਆ ਗਿਆ ਤੇ ਹੁਣ ਜੋ ਦੁਬਾਰਾ ਫਿਰ ਸਿੰਘ ਸਾਹਿਬ ਨੇ ਆਪਣੀ ਮੌਜੂਦਗੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਤੇ ਸਮੁੱਚੀਆਂ ਸੰਗਤਾਂ ਦੇ ਨਾਲ ਇੱਥੇ ਐਲਾਨ ਕੀਤਾ ਕਿ ਜਿਹੜੀ ਉਹ ਸ਼ਤਾਬਦੀ ਹੈ ਵੱਡੇ ਪੱਧਰ ਤੇ ਜਿਹੜੀ ਹੈ ਉਹ ਨੈਕਸਟ ਈਅਰ, ਅਗਲੇ ਸਾਲ ਆਪਾਂ ਮਨਾਵਾਂਗੇ ਤੇ ਜਿੰਨਾ ਵੀ ਇੱਥੇ ਪ੍ਰੋਗਰਾਮ ਹੋਣਗੇ ਉਹ ਸ਼੍ਰੀ ਹਰਿਮੰਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਉੱਥੇ ਹੁਕਮਨਾਮੇ ਦੇ ਅਨੁਸਾਰ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਅਨੁਸਾਰ ਵਿਧੀ ਪੂਰਵਕ ਮਨਾਏ ਜਾਣਗੇ, ਜਿੱਥੇ ਵੱਡੇ ਪੱਧਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਹਿਯੋਗ ਦੇ ਨਾਲ, ਦੁਨੀਆ ਭਰ ਦੇ ਵਿੱਚ ਵਸਦੇ ਗੁਰੂ ਨਾਨਕ ਲੇਵਾ ਸੰਗਤਾਂ ਦੇ ਸਹਿਯੋਗ ਦੇ ਨਾਲ ਤੇ ਉਹਨਾਂ ਦੀ ਸਲਾਹ ਦੇ ਨਾਲ ਇਹ ਜਿਹੜੀ ਸ਼ਤਾਬਦੀ ਆ ਵੱਡੇ ਪੱਧਰ ਤੇ ਮਨਾਈ ਜਾਊਗੀ, ਕਿਉਂਕਿ ਔਰ ਹੋਰ ਵੀ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਨੌਜਵਾਨ ਬੱਚਿਆਂ ਨੂੰ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਤੇ ਸਾਡੇ ਆਉਣ ਵਾਲੇ ਜਿਹੜੇ ਪੋਲਿਊਸ਼ਨ ਹੋ ਰਹੇ ਵਾਤਾਵਰਣ ਨੂੰ ਸੇਧਮਾਨ ਦੇਣ ਵਾਸਤੇ ਕਈ ਤਰ੍ਹਾਂ ਦੇ ਜਿਹੜੇ ਇਹੋ ਜਿਹੇ ਪ੍ਰੋਗਰਾਮ ਉਲੀਕੇ ਜਾਣਗੇ।
ਵੀਹ ਪੱਚੀ ਸਾਲਾਂ ਤੋਂ ਲਗਾਤਾਰ ਅਸੀਂ ਇੱਥੇ ਦਰਸ਼ਨ ਮੇਲੇ ਕਰਨ ਆਉਂਦੇ ਹਾਂ। ਅੱਜ ਜਿਹੜਾ ਸਿੰਘ ਸਾਹਿਬ ਨੇ ਅਨਾਉਂਸ ਕਰਤਾ ਕਿ ਜਿਹੜੀ ਚਾਰ ਸੌ ਸਾਲਾ ਸ਼ਤਾਬਦੀ ਮਨਾਈ ਜਾਣੀ ਹੈ ਔਰ ਜਿਹੜੀ ਉਹਨਾਂ ਨੇ ਗੱਲ ਕਹੀ ਹੈ ਕਿ ਸਹਿਜ ਪਾਠ ਵੀ ਸੰਗਤ ਕਰੇ, ਔਰ ਮੈਂ ਸਮਝਦਾ ਇਹ ਬਹੁਤ ਵੱਡਾ ਉਪਰਾਲਾ ਹੈ ਔਰ ਗੁਰੂ ਘਰ ਦੇ ਜੁੜਨ ਦੇ ਨਾਲ ਜਿਹੜਾ ਇੱਕ ਮੈਸੇਜ ਸਿੰਘ ਸਾਹਿਬ ਵੱਲੋਂ ਦਿੱਤਾ ਗਿਆ ਹੈ, ਬਹੁਤ ਚੰਗਾ ਹੈ। ਔਰ ਮੈਂ ਬੇਨਤੀ ਕਰਦਾ ਸਾਰੀ ਸੰਗਤ ਨੂੰ ਕਿ ਸਾਰੀ ਸੰਗਤ ਵੱਧ ਤੋਂ ਵੱਧ ਇੱਕ ਸਹਿਜ ਪਾਠ ਕਰੇ, ਕਿਉਂਕਿ ਉਹਨਾਂ ਦੀ ਸਮੂਹਕ ਅਰਦਾਸ ਅਗਲੇ ਸਾਲ ਜਿਹੜਾ ਦਾਤਾ bandi chhor divas ਆਏਗਾ, ਇਸੇ ਸਥਾਨ ਤੇ ਕੀਤੀ ਜਾਣੀ ਹੈ।
ਯੂਥ ਨੂੰ ਇਹੋ ਜਿਹੇ ਸਮਾਗਮ 'ਚ ਪਾਰਟਿਸਿਪੇਟ ਕਰਨਾ ਚਾਹੀਦਾ ਹੈ, ਕਿਉਂਕਿ ਆਉਣ ਵਾਲੇ ਸਮਾਂ 'ਚ ਪੰਥ ਸਾਡੇ ਹੱਥ ਹੈ। ਤੇ ਮੈਂ ਯੂਥ ਨੂੰ ਹੀ ਇਹ ਰਿਕੁਐਸਟ ਕਰੂੰਗੀ ਕਿ ਵੱਧ ਚੜ੍ਹ ਕੇ ਇਹੋ ਜਿਹੇ ਸਮਾਗਮ 'ਚ ਪਾਰਟਿਸਿਪੇਸ਼ਨ ਆਪਣਾ ਦੇਣ ਤੇ ਆਪਣੇ ਪੰਥ ਨੂੰ ਸਮਝਣ ਤੇ ਪੰਥ ਨੂੰ ਅੱਗੇ ਲੈ ਕੇ ਜਾਣ ਤੇ ਇਹ ਪੰਥ ਨੂੰ ਸਦਾ ਚੜ੍ਹਦੀ ਕਲਾ 'ਚ ਰੱਖੋ।
ਲੰਗਰ ਤੋਂ ਲੈ ਕੇ ਰਿਹਾਇਸ਼ ਤੱਕ ਸੰਗਤ ਦੀ ਸਹੂਲਤ ਲਈ ਤਮਾਮ ਖਾਸ ਬੰਦੋਬਸਤ ਕੀਤੇ ਗਏ ਨੇ।
ਇਸ ਸਾਲ ਸਿੰਘ ਸਾਹਿਬ ਵੱਲੋਂ ਆਪਣਾ ਜੋ ਪਿੱਛੇ ਜਗ੍ਹਾ ਸੀ ਸਰਾਂ ਦਾ, ਕਿਉਂਕਿ ਇੱਥੇ ਅਕੋਮੋਡੇਸ਼ਨ ਦੀ ਬੜੀ ਦਿੱਕਤ ਹੈ। ਇੱਥੇ ਜਿੰਨਾ ਵੀ ਯਾਤਰੂ ਦੇਸ਼ੀ ਔਰ ਵਿਦੇਸ਼ੀ, ਇੱਥੇ ਟੂਰਿਸਟ ਫੋਰਨਰ ਬਹੁਤ ਆਉਂਦਾ। ਇਸ ਚੀਜ਼ ਨੂੰ ਮੁੱਖ ਰੱਖਦਾ ਆ ਬਾਬਾ ਜੀ ਨੇ ਬਹੁਤ ਹੀ ਵੱਡਾ ਉਪਰਾਲਾ ਕਰਕੇ ਸਿੰਘ ਸਾਹਿਬ ਦੇ ਸਹਿਯੋਗ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਜੀ, ਜੋ ਅਕਾਲ ਤਖਤ ਸਾਹਿਬ ਤੋਂ ਉੱਥੇ ਉਚੇਚੇ ਤੌਰ ਤੇ ਪਹੁੰਚੇ ਹਨ, ਉਹਨਾਂ ਨੇ ਅੱਜ ਪਿੱਛੇ ਸਰਾਂ ਦਾ ਟੱਪ ਰੱਖਿਆ ਹੈ। ਗੁਰੂ ਕਿਰਪਾ ਕਰੇ ਉਹ ਜਲਦ ਤੋਂ ਜਲਦ ਤਿਆਰ ਹੋ ਜੇ। ਜਿੰਨੀਆਂ ਵੀ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ Gwalior ਦੇ ਦਰਸ਼ਨ ਕਰਨ ਆ ਰਹੀਆਂ ਹਨ, ਉਹਨਾਂ ਨੂੰ ਇਹ ਹੈ ਵੀ ਰਿਹਾਇਸ਼ ਦੇ ਵਿੱਚ ਥੋੜ੍ਹਾ ਜਿਹਾ ਹੋਰ ਸੁਖਾਵਾਂ ਰਹਿਣ ਦਾ ਪ੍ਰਬੰਧ ਵਧੀਆ ਹੋ ਸਕਦਾ ਉਹਨਾਂ ਦਾ।
ਪ੍ਰਬੰਧ ਬਹੁਤ ਵਧੀਆ ਵਾ, ਸੰਗਤ ਤੇ ਤਾਂ ਖੁਸ਼ੀ ਹੈ ਜੀ। ਆਪਣਾ ਪ੍ਰਸ਼ਾਦੇ ਆ, ਤੰਦੂਰੀ ਪ੍ਰਸ਼ਾਦਾ ਵਾ, ਨਾਲ ਮਟਰ ਪਨੀਰ ਦੀ ਸਬਜ਼ੀ ਹੈ ਜੀ, ਦਾਲ ਹੈ, ਪੂੜੀਆਂ ਨੇ ਤੇ ਬਾਕੀ ਵੇਸਣ ਦੀ ਬਰਫੀ ਹੈ ਜੀ। ਬਹੁਤ ਮਤਲਬ ਸਮਝ ਲਓ ਕੱਲ ਚਾਰ ਵਜੇ ਤੋਂ ਚੱਲੀ ਜਾਂਦਾ, ਰਾਤ ਡੇਢ ਵਜੇ ਤੱਕ ਚੱਲਿਆ ਜੀ, ਤਾਂ ਹੁਣ ਸਵੇਰੇ ਸੱਤ ਵਜੇ ਤੋਂ ਹੁਣ ਤੱਕ ਚੱਲੀ ਜਾਂਦਾ, ਪੰਜ ਵੱਜ ਜਾਂਦੇ ਆ। ਸਾਨੂੰ ਤਕਰੀਬਨ ਦਸ ਬਾਰਾਂ ਸਾਲ ਹੋ ਗਏ ਆ ਲਗਾਤਾਰ ਹੀ ਚੱਲਦਿਆਂ ਨੂੰ, ਇੰਨਾ ਕੁ ਸਮਾਂ ਹਰ ਸਾਲ ਹੀ ਲੱਗ ਜਾਂਦਾ।
गुरुद्वारा दाता बंदी छोड़ किला Gwalior, यहाँ पर हर साल की तरह यहाँ पर लंगर लगाया जा रहा है और दस बारह साल हो गए लंगर लगाते हुए यहाँ पर, और काफ़ी संगत यहाँ पर प्रसादा छकती है। गुरु की कृपा है, गुरु लंगर चलता रहता है और जिसमें कि मीठा वगैरह चलता है और सब्जियां हैं दो तीन तरह की। कल से लेकर अब तक करीबन है पंद्रह बीस हज़ार संगत प्रसादा छक चुकी है। तो काफ़ी कृपा है गुरु महाराज की, जो हर साल की तरह यहाँ भी लंगर चलता रहे और आगे भी चलता रहे, गुरु मेहर करे।
ਬੰਦੀ ਛੋੜ ਦਿਹਾੜੇ ਮੌਕੇ ਗੁਰੂ ਸਾਹਿਬ ਇਸੇ ਕਿਲੇ ਤੋਂ ਰਿਹਾਅ ਹੋਏ ਸਨ ਅਤੇ ਫਿਰ ਗੁਰੂ ਹਰਗੋਬਿੰਦ ਸਾਹਿਬ Gwalior ਤੋਂ ਵੱਖ-ਵੱਖ ਥਾਵਾਂ ਤੇ ਪੜਾਅ ਕਰਦੇ ਹੋਏ ਮਹੀਨੇ ਬਾਅਦ ਕੱਤਕ ਦੀ ਮੱਸਿਆ ਵਾਲੇ ਦਿਨ ਅੰਮ੍ਰਿਤਸਰ ਪੁੱਜੇ ਸਨ, ਜਦੋਂ ਦੀਵੇ ਬਾਲ ਰੋਸ਼ਨੀਆਂ ਕਰ ਗੁਰੂ ਸਾਹਿਬ ਦੇ ਆਉਣ ਦੀ ਖੁਸ਼ੀ ਪੂਰੇ ਸ਼ਹਿਰ ਨੇ ਜ਼ਾਹਿਰ ਕੀਤੀ।